ਐਕਚੁਅਲੀ ਅਸੀਂ ਅੱਜ ਮੀਟਿੰਗ ਕਰਕੇ ਆਏ ਹਾਂ। ਅਸੀਂ ਕਰੀਬ ਅਠਾਈ ਕਰੋੜ ਦੇ ਜਿਹੜੇ ਕੰਮ ਨੇ ਪਾਸ ਕੀਤੇ ਨੇ, ਉਹ ਸਾਰੇ ਕੂੜੇ ਨੂੰ ਦੇਖਦੇ ਹੋਏ, ਅੱਗੇ ਬਾਰਿਸ਼ ਨੂੰ ਦੇਖਦੇ ਹੋਏ ਔਰ ਅੱਗੇ ਸ਼ਹਿਰ ਨੂੰ ਹੋਰ ਸਾਫ਼ ਸੁਥਰਾ ਰੱਖਣ ਦੇ ਸੰਬੰਧ ਦੇ ਵਿੱਚ ਹੀ ਸਾਰਾ ਜਿਹੜਾ ਹੈਗਾ ਅਸੀਂ ਅੱਜ ਉਹ ਅਠਾਈ ਕਰੋੜ ਦਾ ਕੰਮ ਪਾਸ।
ਸਭ ਤੋਂ ਵੱਡੀ ਗੱਲ
ਗੱਲ ਤਾਂ ਇਹ ਹੈ ਕਿ ਜਿਹੜਾ ਅੱਗੇ ਬਰਸਾਤ ਦਾ ਮੌਸਮ ਆਉਣਾ ਹੈ, ਉਹਦੇ ਵਿੱਚ ਅਸੀਂ ਛੇ ਪੰਪ ਹਰ ਜਗ੍ਹਾ ਛੇ ਪੁਆਇੰਟ ਬਣਾਏ ਨੇ ਮੋਹਾਲੀ ਦੇ।
ਔਰ ਉਸ ਤੋਂ
ਇਲਾਵਾ ਜਿਹੜੇ ਕੁਛ ਕੰਮ ਰੋਡ ਗਲੀਆਂ ਦੇ ਕੰਮ ਸੀਗੇ, ਜਿਹੜੀਆਂ ਰੋਡ ਗਲੀਆਂ ਸੀਗੀਆਂ, ਉਹਨਾਂ ਦੀ ਜਿਹੜੀ ਸਫਾਈ ਹੋਣ ਵਾਲੀ ਸੀਗੀ, ਉਹ ਸਾਰੇ ਕੰਮ ਪਾਸ ਕੀਤੇ ਨੇ। ਪੂਰੇ ਸ਼ਹਿਰ ਦੇ ਵਿੱਚ ਸਾਰੇ ਪਾਸੇ ਕੰਮ ਸ਼ੁਰੂ ਕਰਵਾ ਕੇ ਕੋਈ ਰੋਡ ਗਲੀ ਬੰਦ ਨਹੀਂ ਹੋਊਗੀ ਔਰ ਕੋਈ ਸਾਨੂੰ ਸਮੱਸਿਆ ਏਰੀਆ ਆਉਂਦਾ ਹੈ, ਅਸੀਂ ਉਹਦੀ ਜ਼ਿੰਮੇਵਾਰੀ ਅਸੀਂ ਆਪ ਲਈ ਹੈ।
ਕਾਰਪੋਰੇਸ਼ਨ ਦੇ ਵਿੱਚ ਨਹੀਂ ਆਊਗੀ।
ਅਸੀਂ ਸਮਝਦੇ ਹਾਂ ਕਿਹੜਾ ਸਾਡਾ ਕੂੜਾ ਜੇ ਸੌ ਟਨ ਸੀਗਾ ਤਾਂ ਉਹ ਘੱਟ ਕੇ ਚਾਲੀ ਟਨ ਤੇ ਆ ਗਿਆ।
ਕਮੀਆਂ ਪੇਸ਼ੀਆਂ।
ਜਿਵੇਂ ਕੋਈ ਹੈਗੀਆਂ ਨੇ, ਕੋਈ ਕੋਰਟ ਦੇ ਵਿੱਚ ਕੇਸ ਪੈਂਡਿੰਗ ਹੈਗਾ ਅਤੇ ਉਹਦੇ 'ਚ ਮੈਂ ਅਜੇ ਮਤਲਬ ਉਹਦੇ ਬਾਰੇ ਮੈਨੂੰ ਬਹੁਤਾ ਨਹੀਂ ਪਤਾ ਅਤੇ ਪਰ ਮੈਂ ਜਿਵੇਂ ਅੱਜ ਅਸੀਂ ਮੀਟਿੰਗ ਕਰਕੇ ਆਏ ਹਾਂ ਅਤੇ ਉਹਦੇ ਬਾਰੇ ਵੀ ਅਸੀਂ ਮਤਲਬ ਮੰਡੇ ਬੈਠ ਕੇ ਮੀਟਿੰਗ ਕਰਾਂਗੇ ਔਰ ਮੈਂ ਉੱਥੇ ਸਾਈਟ 'ਤੇ ਜਾ ਕੇ ਵਿਜ਼ਿਟ ਵੀ ਕਰਕੇ ਆਊਂਗਾ ਵੀ ਕੀ ਕਮੀ ਪੇਸ਼ੀ ਹੈਗੀ ਆ। ਔਰ
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਬਿਲਕੁਲ ਜੀ, ਐਕਚੁਅਲੀ ਅਸੀਂ ਅੱਜ ਮੀਟਿੰਗ ਕਰਕੇ ਆਏ ਹਾਂ। ਅਸੀਂ ਕਰੀਬ ਅਠਾਈ ਕਰੋੜ ਦੇ ਜਿਹੜੇ ਕੰਮ ਨੇ ਪਾਸ ਕੀਤੇ ਨੇ, ਉਹ ਸਾਰੇ ਕੂੜੇ ਨੂੰ ਦੇਖਦੇ ਹੋਏ, ਅੱਗੇ ਬਾਰਿਸ਼ ਨੂੰ ਦੇਖਦੇ ਹੋਏ ਔਰ ਅੱਗੇ ਸ਼ਹਿਰ ਨੂੰ ਹੋਰ ਸਾਫ਼ ਸੁਥਰਾ ਰੱਖਣ ਦੇ ਸੰਬੰਧ ਦੇ ਵਿੱਚ ਹੀ ਸਾਰਾ ਜਿਹੜਾ ਹੈਗਾ ਅਸੀਂ ਅੱਜ ਉਹ ਅਠਾਈ ਕਰੋੜ ਦਾ ਕੰਮ ਪਾਸ ਕੀਤਾ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜਿਹੜਾ ਅੱਗੇ ਬਰਸਾਤ ਦਾ ਮੌਸਮ ਆਉਣਾ ਹੈ, ਉਹਦੇ ਵਿੱਚ ਅਸੀਂ ਛੇ ਪੰਪ ਹਰ ਜਗ੍ਹਾ ਛੇ ਪੁਆਇੰਟ ਬਣਾਏ ਨੇ ਮੋਹਾਲੀ ਦੇ। ਉੱਥੋਂ ਅਸੀਂ ਜਿਹੜਾ ਬਰਸਾਤ ਦਾ ਪਾਣੀ ਅੱਗੇ ਮੋਹਾਲੀ ਨੂੰ ਸਾਰੇ ਪਾਸੇ ਮਤਲਬ ਬਲੋਕੇਜ ਹੋ ਜਾਂਦੀ ਹੈ, ਪਾਣੀ ਭਰ ਜਾਂਦਾ ਅਤੇ ਅਸੀਂ ਉਹਨੂੰ ਮਤਲਬ ਹੈਗਾ ਉਹਦੇ ਵਧਾ ਕੇ ਦਸ ਪੰਪ ਕਰਤੇ ਕਿ ਇਹ ਬਿਲਕੁਲ ਕੋਈ ਦਿੱਕਤ ਨਾ ਆਵੇ ਅਤੇ ਬਰਸਾਤ ਦੇ ਵਿੱਚ ਸਾਨੂੰ ਕੋਈ ਮੁਸ਼ਕਿਲ ਨਾ ਆਵੇ ਇਸ ਤਰ੍ਹਾਂ ਦੀ। ਔਰ ਉਸ ਤੋਂ ਇਲਾਵਾ ਜਿਹੜੇ ਕੁਛ ਕੰਮ ਰੋਡ ਗਲੀਆਂ ਦੇ ਕੰਮ ਸੀਗੇ, ਜਿਹੜੀਆਂ ਰੋਡ ਗਲੀਆਂ ਸੀਗੀਆਂ, ਉਹਨਾਂ ਦੀ ਜਿਹੜੀ ਸਫਾਈ ਹੋਣ ਵਾਲੀ ਸੀਗੀ, ਉਹ ਸਾਰੇ ਕੰਮ ਪਾਸ ਕੀਤੇ ਨੇ। ਪੂਰੇ ਸ਼ਹਿਰ ਦੇ ਵਿੱਚ ਸਾਰੇ ਪਾਸੇ ਕੰਮ ਸ਼ੁਰੂ ਕਰਵਾ ਕੇ ਕੋਈ ਰੋਡ ਗਲੀ ਬੰਦ ਨਹੀਂ ਹੋਊਗੀ ਔਰ ਕੋਈ ਸਾਨੂੰ ਸਮੱਸਿਆ ਨਹੀਂ ਆਊਗੀ। ਅਗਲੀ ਗੱਲ ਤੁਸੀਂ ਕੂੜੇ ਦੀ ਗੱਲ ਕੀਤੀ ਹੈ। ਕੂੜੇ ਦਾ ਜਿਹੜਾ ਪ੍ਰਬੰਧ ਸੀਗਾ, ਸਭ ਤੋਂ ਵੱਡੀ ਗੱਲ ਇਹ ਸੀ ਕਿ ਕਾਰਪੋਰੇਸ਼ਨ ਦੇ ਵਿੱਚ ਜਿਹੜਾ ਕਾਰਪੋਰੇਸ਼ਨ ਦਾ ਏਰੀਆ ਉਹ ਇੰਨਾ ਬਹੁਤ ਵੱਡਾ ਨਹੀਂ ਹੈਗਾ ਅਤੇ ਇੱਕ ਜਿਹੜਾ ਏਰੀਆ ਬਹੁਤ ਜ਼ਿਆਦਾ ਵੱਡਾ ਉਹ ਗਮਾਡਾ ਦਾ ਏਰੀਆ ਜਿਹੜਾ ਹੈਗਾ, ਕੁਛ ਪ੍ਰਾਈਵੇਟ ਸੈਕਟਰ ਨੇ, ਜਿਵੇਂ ਟੀ ਡੀ I ਹੋ ਗਈ, ਜੇ ਐਲ ਪੀ ਐਲ ਹੋ ਗਈ, ਗਿਲਕੋ ਹੋ ਗਈ, ਆਪਣਾ ਕੁਛ ਹੋਰ ਸੈਕਟਰ ਜਿਹੜੇ ਹੈਗੇ ਨੇ, ਐਰੋ ਸਿਟੀ ਹੋ ਗਈ, ਐਰੋ I T city ਹੋ ਗਈ, ਜਿਹੜੇ ਸੈਕਟਰ ਨੇ ਇਹਨਾਂ ਦਾ ਬਹੁਤ ਜ਼ਿਆਦਾ ਕੂੜਾ ਸੀਗਾ ਅਤੇ ਅਠਾਸੀ ਉਣਾਨਵੇਂ ਹੋ ਗਿਆ। ਸਾਡਾ ਜਿਹੜਾ ਕਾਰਪੋਰੇਸ਼ਨ ਦਾ ਏਰੀਆ ਹੈਗਾ ਉਹ ਦਸ ਤੋਂ ਇੱਕ ਤੋਂ ਲੈ ਕੇ ਗਿਆਰਾਂ ਫੇਸ ਤੱਕ ਹੈ, ਛਿਹੱਤਰ ਟੂ ਅੱਸੀ ਹੈਗਾ, ਸੱਤਰ ਇਕਹੱਤਰ ਹੈਗਾ, ਅਠਾਹਠ ਉਣਹੱਤਰ ਹੈਗੇ ਨੇ। ਜੋ ਸਾਡਾ ਕਾਰਪੋਰੇਸ਼ਨ ਦੇ ਵਿੱਚ ਏਰੀਆ ਆਉਂਦਾ ਹੈ, ਅਸੀਂ ਉਹਦੀ ਜ਼ਿੰਮੇਵਾਰੀ ਅਸੀਂ ਆਪ ਲਈ ਹੈ। ਅਸੀਂ ਸਮਝਦੇ ਹਾਂ ਕਿਹੜਾ ਸਾਡਾ ਕੂੜਾ ਜੇ ਸੌ ਟਨ ਸੀਗਾ ਤਾਂ ਉਹ ਘੱਟ ਕੇ ਚਾਲੀ ਟਨ 'ਤੇ ਆ ਗਿਆ ਅਤੇ ਸਾਡੇ ਕੋਲ ਜਿਹੜਾ ਪ੍ਰਬੰਧ ਅਸੀਂ ਹੁਣ ਸਾਰੇ ਬਹਿ ਕੇ ਮੀਟਿੰਗ ਕਰਕੇ ਆਏ ਹਾਂ, ਇੱਕ ਹਫ਼ਤੇ ਦੇ ਵਿੱਚ ਵਿੱਚ ਬਿਲਕੁਲ ਜਿਵੇਂ ਪਹਿਲਾਂ ਕੰਮ ਚੱਲਦਾ ਸੀਗਾ ਉਹ ਵੀ ਕੂੜਾ ਵੀ ਬਿਲਕੁਲ ਕਿਤੇ ਨਹੀਂ ਹੋਊਗਾ, ਜ਼ੀਰੋ ਜ਼ੀਰੋ ਕਰ ਦੇਵਾਂਗੇ। ਔਰ ਅਗਲੀ ਗੱਲ ਜੀ, ਸਭ ਤੋਂ ਵੱਡੀ ਗੱਲ ਹੈ ਕਿ ਜਿਵੇਂ ਦਿੱਲੀ ਦੇ ਵਿੱਚ ਢੇਰ ਲੱਗਿਆ ਬਹੁਤ ਵੱਡਾ ਕੂੜੇ ਦਾ, ਚੰਡੀਗੜ੍ਹ ਵਿੱਚ ਡੱਡੂ ਮਾਰੇ ਢੇਰ ਲੱਗਿਆ ਬਹੁਤ ਵੱਡਾ ਕੂੜੇ ਦਾ, ਔਰ ਮੋਹਾਲੀ ਦੇ ਵਿੱਚ ਵੀ ਜਿਹੜਾ ਵੱਧਦਾ ਜਾ ਰਿਹਾ ਸੀਗਾ, ਅਸੀਂ ਜਿਹੜੀ ਅੱਗੇ ਸਟ੍ਰੈਟਜੀ ਇਹ ਬਣਾਈ ਹੈ ਕਿ ਬਿਲਕੁਲ ਵੀ ਜਿਹੜਾ ਉੱਥੇ ਕੂੜਾ ਨਹੀਂ ਜਾਊਗਾ। ਅਸੀਂ ਜਿਹੜੇ ਜਿਹੜੇ ਆਰ ਐਮ ਸੀ ਪਲਾ ਪੁਆਇੰਟ ਹੈਗੇ ਨੇ, ਉਹਨਾਂ 'ਤੇ ਜਿਹੜਾ ਕੂੜੇ ਦੇ ਸੈਗਰੀਗੇਸ਼ਨ ਕਰਕੇ, ਗਿੱਲਾ ਸੁੱਕਾ ਵੱਖਰਾ ਵੱਖਰਾ ਕਰਕੇ ਅਸੀਂ ਆਪਣੇ ਲੈਵਲ 'ਤੇ ਜਿਹੜਾ ਹੈਗਾ ਉਹਨੂੰ ਉੱਥੇ ਹੀ ਖਤਮ ਕਰਾਂਗੇ। ਕੁਛ ਖਾਦ ਬਣਾਵਾਂਗੇ, ਕੋਈ ਜਿਹੜਾ ਵੇਚ ਵੇਚ ਸਕਦੇ ਉਹ ਵੇਚਾਂਗੇ। ਅਸੀਂ ਉਹਦੀ ਕੈਲਕੂਲੇਸ਼ਨ ਪੂਰੀ ਕਰ ਲਈ। ਬਿਲਕੁਲ ਵੀ ਜਿਹੜਾ ਅਗਲਾ ਇੱਕ ਹਫ਼ਤੇ ਦੇ ਵਿੱਚ ਵਿੱਚ, ਦਸ ਦਿਨ ਦੇ ਵਿੱਚ ਵਿੱਚ ਜ਼ੀਰੋ ਜ਼ੀਰੋ ਜਿਹੜਾ ਹੈਗਾ ਕੂੜਾ ਹੋ ਜਾਏਗਾ।
ਮੇਅਰ ਸਾਹਿਬ, ਇਹ ਆਰਜੀ ਪ੍ਰਬੰਧ ਨੇ, ਪੱਕੇ ਪ੍ਰਬੰਧ ਨੇ? ਕਿਉਂਕਿ ਜੇਕਰ ਡੰਪਿੰਗ ਗਰਾਊਂਡ ਦੇ ਵਿੱਚ ਹੁਣ ਤਾਂ ਆਰਜੀ ਤੁਸੀਂ ਹਫ਼ਤੇ ਤੱਕ ਕਰ ਲੈਂਗੇ, ਕਿਉਂਕਿ ਜਿਹੜੇ ਕਾਰਪੋਰੇਸ਼ਨ ਕੋਲੇ ਜਿਹੜੇ ਆਰ ਐਮ ਸੀ ਜਿਹੜੇ ਚੌਦਾਂ ਪੁਆਇੰਟ ਨੇ, ਗਮਾਡਾ ਦਾ ਵੱਡਾ ਏਰੀਆ ਉਹ ਕੋਲੇ ਸਿਰਫ ਚਾਰ ਪੁਆਇੰਟ ਨੇ, ਉਸ ਤੋਂ ਬਾਅਦ ਕੂੜਾ ਦੁਬਾਰਾ ਫੇਰ ਇੱਥੇ ਨਹੀਂ ਆਊ?
ਜਿਹੜਾ ਐਕਚੁਅਲੀ ਕੀ ਸੀਗਾ, ਜਿਹੜਾ ਡੰਪਿੰਗ ਗਰਾਊਂਡ ਪਹਿਲਾਂ ਵੱਡਾ ਡੰਪਿੰਗ ਗਰਾਊਂਡ ਸੀ, ਉਹ ਆਰਜੀ ਕੰਮ ਸੀਗਾ। ਜਿਹੜਾ ਕੰਮ ਅਸੀਂ ਹੁਣ ਕਰਨ ਜਾ ਰਹੇ ਹਾਂ, ਉਹ ਪੱਕਾ ਕੰਮ ਹੈ। ਪੱਕਾ ਕੰਮ ਮੀਨਜ਼ ਕੀ ਹੈ ਕਿ ਉਹ ਅਸੀਂ ਮਤਲਬ ਯੂਟੀਲਿਟੀ ਉਹਦੀ ਵਧਾ ਤੀ, ਜਿਹੜਾ ਅਸੀਂ ਉਹਨੂੰ ਸਾਡੀ ਵਰਤੋਂ 'ਚ ਆ ਜਾਏਗਾ, ਕਿਉਂਕਿ ਜਿਹੜਾ ਸੁੱਕਾ ਕੂੜਾ ਵਿਕ ਜਾਊਗਾ, ਜਿਹੜਾ ਗਿੱਲਾ ਕੂੜਾ ਅਸੀਂ ਉਹਦੀ ਖਾਦ ਬਣਾ ਲਾਂਗੇ। ਬਿਲਕੁਲ ਮੈਂ ਸਮਝਦਾ ਕਿ ਜਿਹੜਾ ਪਹਿਲਾਂ ਕੰਮ ਚੱਲਦਾ ਸੀ, ਉਹ ਤੋਂ ਜਿਹੜਾ ਹੁਣ ਅਗਲਾ ਕੰਮ ਉਹ ਤੋਂ ਬੈਟਰ ਹੋਏਗਾ।
ਇੱਕ ਸਮਗੌਲੀ ਜਿਹੜਾ ਬਣ ਰਿਹਾ ਸੀ, ਉਹਦੇ ਵਿੱਚ ਤੁਸੀਂ ਮੇਅਰ ਹੋ, ਉਹਦਾ ਕੋਈ ਕੰਢੇ ਲੱਗ ਰਿਹਾ?
ਜੀ।
ਕਿਉਂਕਿ ਉਹ ਜਿਹੜਾ ਥੋੜ੍ਹਾ ਜ਼ਮੀਨ ਦਾ ਜਿਹੜਾ ਪੋਜੈਸ਼ਨ ਦਾ ਮਾਮਲਾ ਸੀਗਾ, ਜਿਹੜਾ ਕੋਰਟ ਦੇ ਵਿੱਚ ਵਿਚਾਰਾਧੀਨ ਸੀ, ਉਹ ਹੱਲ ਨਿਕਲ ਰਿਹਾ ਉਹਦਾ ਜਾਂ ਉੱਥੇ ਚੱਲਣ ਦੀ ਹੈ ਕੋਈ ਸੰਭਾਵਨਾ?
ਐਕਚੁਅਲੀ ਕੁਛ ਕਮੀਆਂ ਪੇਸ਼ੀਆਂ ਜਿਵੇਂ ਕੋਈ ਹੈਗੀਆਂ ਨੇ, ਕੋਈ ਕੋਰਟ ਦੇ ਵਿੱਚ ਕੇਸ ਪੈਂਡਿੰਗ ਹੈਗਾ, ਅਤੇ ਉਹਦੇ 'ਚ ਮੈਂ ਅਜੇ ਮਤਲਬ ਉਹਦੇ ਬਾਰੇ ਮੈਨੂੰ ਬਹੁਤਾ ਨਹੀਂ ਪਤਾ, ਅਤੇ ਪਰ ਮੈਂ ਜਿਵੇਂ ਅੱਜ ਅਸੀਂ ਮੀਟਿੰਗ ਕਰਕੇ ਆਏ ਹਾਂ, ਅਤੇ ਉਹਦੇ ਬਾਰੇ ਵੀ ਅਸੀਂ ਮਤਲਬ ਮੰਡੇ ਬੈਠ ਕੇ ਮੀਟਿੰਗ ਕਰਾਂਗੇ, ਔਰ ਮੈਂ ਉੱਥੇ ਸਾਈਟ 'ਤੇ ਜਾ ਕੇ ਵਿਜ਼ਿਟ ਵੀ ਕਰਕੇ ਆਊਂਗਾ ਵੀ ਕੀ ਕਮੀ ਪੇਸ਼ੀ ਹੈਗੀ ਆ, ਔਰ ਜੇ ਕਿਤੇ ਉਹਦੀ ਲੋੜ ਹੈਗੀ ਆ ਪੈਰਵਾਈ ਕਰਨ ਦੀ, ਪੈਰਵਾਈ ਵੀ ਕਰਾਂਗੇ।
ਜੇ- ਜੇਕਰ ਗਮਾਡਾ ਦਾ ਦੁਬਾਰਾ ਕੂੜਾ ਤੁਹਾਡੇ ਆਰ ਐਮ ਸੀ ਪੁਆਇੰਟਾਂ 'ਤੇ ਆਉਂਦਾ ਤਾਂ ਇਹਨੂੰ ਰੋਕਣ ਲਈ ਕੋਈ ਪ੍ਰਬੰਧ ਕਰੇਂਗੇ?
ਬਿਲਕੁਲ ਕਰਾਂਗੇ ਜੀ ਅਸੀਂ, ਬਿਲਕੁਲ। ਜਿਵੇਂ ਅਸੀਂ ਮਤਲਬ ਸਾਰੇ ਕੌਂਸਲਰ ਨਾਲ ਲੈ ਕੇ, ਸਾਡੇ ਸੀਨੀਅਰ ਡਿਪਟੀ ਮੇਅਰ ਸਾਹਿਬ ਹੋ ਗਏ, ਡਿਪਟੀ ਮੇਅਰ ਸਾਹਿਬ ਹੋ ਗਏ, ਅਸੀਂ ਬਿਲਕੁਲ ਸਾਹਮਣੇ ਖੜ੍ਹੇ ਹੋ ਕੇ ਕਹਾਂਗੇ ਕਿ ਜੀ ਬਿਲਕੁਲ ਵੀ ਜਿਹੜਾ ਕੂੜਾ, ਇੱਕ ਮਤਲਬ ਕਿਲੋ ਕੂੜਾ ਵੀ ਅਸੀਂ ਮੋਹਾਲੀ ਦੇ ਵਿੱਚ ਨਹੀਂ ਆਉਣ ਦੇਵਾਂਗੇ, ਕਿਉਂਕਿ ਜਿਹੜਾ ਗਮਾਡਾ ਉਹ ਉਹਦੇ ਕੋਲ ਆਪਣਾ ਸਰਮਾਇਆ ਬਹੁਤ ਜ਼ਿਆਦਾ ਹੈਗਾ, ਉਹਦੇ ਕੋਲ ਬਹੁਤ ਵੱਡਾ ਏਰੀਆ ਹੈਗਾ, ਉਹ ਆਪਣਾ ਪ੍ਰਬੰਧ ਆਪ ਕਰ ਸਕਦਾ, ਪਰ ਉਹ ਸਾਡੇ 'ਤੇ ਬੋਝ ਨਾ ਬਣੇ, ਕਿਉਂਕਿ ਅਸੀਂ ਆਪਣਾ ਜਿਹੜਾ ਕਾਰਪੋਰੇਸ਼ਨ ਦਾ ਸਾਡਾ ਏਰੀਆ ਪੈਂਦਾ, ਅਸੀਂ ਉਹਨਾਂ ਲੋਕਾਂ ਨੂੰ ਜਵਾਬਦੇਹ ਹਾਂ। ਅਸੀਂ ਆਪਣਾ ਜਿਹੜਾ ਹੱਲ ਆ ਉਹ ਅਸੀਂ ਆਪ ਕਰਾਂਗੇ, ਔਰ ਉਹਨਾਂ ਦਾ ਅਸੀਂ ਬਿਲਕੁਲ ਵੀ ਕੋਈ ਭਾਰ ਨਹੀਂ ਚੱਕਾਂਗੇ।
ਇਹਦੇ ਵਿੱਚ ਕੋਈ ਪ੍ਰਾਈਵੇਟ ਕੰਪਨੀਆਂ ਵੀ ਚੱਕਣਗੀਆਂ ਕੂੜਾ ਜਿਹੜਾ ਜਿਹੜੀ ਆਰ ਐਮ ਸੀ ਪੁਆਇੰਟ ਤੋਂ, ਜਾਂ ਫਿਰ ਸਿਰਫ ਕਾਰਪੋਰੇਸ਼ਨ ਆਪਣਾ ਹੀ ਪ੍ਰਬੰਧ ਸਿਰਫ ਕਰ ਰਹੀ ਹੈ, ਜਾਂ ਪ੍ਰਾਈਵੇਟ ਕੰਪਨੀ ਇੱਥੋਂ ਲੈ ਕੇ ਜਾਂ ਹੋਰ ਵੀ ਕਿਤੇ ਸੁੱਟਣਗੇ?
ਜਿਹੜੀਆਂ ਪ੍ਰਾਈਵੇਟ ਕੰਪਨੀਆਂ ਨੇ ਜੀ, ਉਹ ਪ੍ਰਾਈਵੇਟ ਲੈਵਲ 'ਤੇ ਕੰਮ ਆਪਦੇ ਲੈਵਲ 'ਤੇ ਕਰਨਗੀਆਂ, ਜਿਵੇਂ ਕੋਈ ਆਪਣੇ ਸੁਸਾਇਟੀਆਂ ਵਗੈਰਾ ਹੈਗੀਆਂ ਨੇ ਜਾਂ ਪ੍ਰਾਈਵੇਟ ਸੈਕਟਰ ਹੈਗੇ, ਉਹਨਾਂ 'ਚ ਕੰਮ ਕਰਨਗੀਆਂ। ਜਿਹੜਾ ਸਾਡਾ ਕੰਮ ਕਾਰਪੋਰੇਸ਼ਨ ਦਾ ਕੰਮ ਆ, ਉਹ ਕਾਰਪੋਰੇਸ਼ਨ ਨੇ ਆਪਣੀ ਜ਼ਿੰਮੇਵਾਰੀ ਆਪ ਲੈਣੀ ਆ।
ਇਹਦੇ ਵਿੱਚ ਕੋਈ ਕੰਪਨੀ ਨੂੰ, ਕੋਈ ਕਾਰਪੋਰੇਸ਼ਨ ਕੋਈ ਚਾਰਜੇਬਲ ਤਾਂ ਨਹੀਂ ਦੇਣਾ ਪਊਗਾ, ਜਾਂ ਸਿੱਧਾ ਜਿਹੜਾ ਸੁਸਾਇਟੀਆਂ ਨਾਲ ਚੱਕਣ ਉਹਨਾਂ ਨਾਲ ਕੰਟੈਕਟ ਹੋਊਗਾ ਉਹਨਾਂ ਦਾ ਕੀ ਹੈ?
ਅਜੇ ਫਿਲਹਾਲ ਕੋਈ ਨਹੀਂ, ਸੋਸਾਇਟੀਆਂ ਤੋਂ ਆਪ ਪੇਮੈਂਟ ਲੈਣਗੇ ਅਤੇ ਕਾਰਪੋਰੇਸ਼ਨ ਉਹਦੀ ਪੇਮੈਂਟ ਨਹੀਂ ਕਰੂਗੀ। ਜੇ ਕੋਈ ਕਾਰਪੋਰੇਸ਼ਨ ਨੂੰ ਕਿਤੇ ਲੋੜ ਪਊਗੀ ਤਾਂ ਉਹ ਮੌਕੇ 'ਤੇ ਦੇਖਿਆ ਜਾਊਗਾ, ਬਟ ਅਜੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
Preview. Preview.